ਪਠਾਨਕੋਟ ਵਿੱਚ ਦੋ ਸ਼ੱਕੀ ਵਿਅਕਤੀ ਦੇਖੇ ਜਾਣ ਤੋਂ ਬਾਅਦ ਪੂਰੇ ਪੰਜਾਬ ਭਰ ਵਿੱਚ ਪੁਲਿਸ ਨੂੰ ਹਾਈ ਅਲਰਟ ਤੇ ਕਰ ਦਿੱਤਾ ਗਿਆ ਹੈ। ਅੱਜ ਗੁਰਦਾਸਪੁਰ ਦੇ ਵਿੱਚ ਵੀ ਸਿਟੀ ਪੁਲਿਸ ਵੱਲੋਂ ਗੁਜਰਾਂ ਦੇ ਕੁੱਲ ਚੈੱਕ ਕੀਤੇ ਗਏ ਅਤੇ ਉਹਨਾਂ ਦੇ ਕੋਲੋਂ ਪੁੱਛਗਿੱਛ ਵੀ ਕੀਤੀ ਗਈ ਅਤੇ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ। ਇਸ ਮੌਕੇ ਤੇ ਡੀਐਸਪੀ ਸੁਖਵਿੰਦਰ ਸਿੰਘ ਨੇ ਕਿਹਾ ਹੈ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਗੁਜਰ ਭਾਈਚਾਰੇ ਕੋਲ ਪਨਾਹ ਲੈਂਦਾ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਭਿਆਨ ਸੱਦਾ ਮਤਲਬ ਕਿ ਜਿਹੜੇ ਬਾਰਡਰ ਦੇ ਥਾਣੇ ਨੇ ਉਹਦੇ ਵਿੱਚ ਪਲਸ ਦੀਨਾ ਨਗਰ ਜਿਹੜੀ ਪਠਾਨਕੋਟ ਨੂੰ ਹੱਦ ਲੱਗਦੀ ਹੈ ਉਹਨਾਂ ਦੇ ਵਿੱਚ ਅਸੀਂ ਹਰ ਹਾਈ ਡਾਊਟਸ ਜਿੱਥੇ ਪੋਸਿਬਿਲਿਟੀ ਕੋਈ ਛੁਪ ਸਕਦਾ ਕੋਈ ਠਾਰ ਲੈ ਸਕਦਾ ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹਾਂ ਵੀ ਕੋਈ ਆਪਰਾ ਬੰਦਾ ਕੋਈ ਅਨਕਲੇਮਡ ਕੋਈ ਇਹੋ ਜਿਹਾ ਬੰਦਾ ਜਿਹੜਾ ਕੀ ਸ਼ੱਕੀ ਹੋ ਸਕਦਾ ਜਾਂ ਕੋਈ ਗਲਤ ਅੰਸਰ ਜਿਹੜਾ ਉਹਨਾਂ ਛੁਪਿਆ ਹੋਇਆ ਇਹਦੇ ਵਿੱਚ ਅਸੀਂ ਡੇਰੇ ਸੰਘਣੀ ਦਰਖਤ ਜਾਂ ਅਬੈਂਡੰਟ ਬੰਕਰ ਹੁੰਦੇ ਨੇ ਜਿਹੜੇ ਆਰਮੀ ਦੇ ਬਣੇ ਹੁੰਦੇ ਨੇ ਖਾਲੀ ਪਏ ਹੁੰਦੇ ਨੇ ਜਾਂ ਜਿਹੜੀਆਂ ਵੈਂਡੰਡ ਬਿਲਡਿੰਗਾਂ ਹੁੰਦੀਆਂ ਸਰਕਾਰੀ ਕਈ ਵਾਰੀ ਉੱਥੇ ਕੋਈ ਨਹੀਂ ਦਿੰਦਾ ਕਿਤੇ ਵੀ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਆਪਣਾ ਪਨਾਹ ਲੈ ਸਕਦਾ ਉਸ ਜਗ੍ਹਾ ਨੂੰ ਅਸੀਂ ਸਰਚ ਕਰ ਰਹੇ ਹਾਂ ਤਾਂ ਕਿ ਅਸੀਂ ਇਹ ਇਨਸ਼ੋਰ ਕਰ ਸਕੀਏ ਵੀ ਕੋਈ ਵੀ ਉਪਰਾਬੰਦ ਸਾਡੇ ਏਰੀਆ ਦੇ ਵਿੱਚ ਨਹੀਂ ਐਂਟਰ ਕੀਤਾ ਔਰ ਅਸੀਂ ਇਹ ਲੋਕਲ ਜਿਹੜੇ ਨੇ ਗੁੱਜਰਪੁਰਾ ਨੇ ਇੱਥੇ ਬੈਠੇ ਨੇ ਇਹਨਾਂ ਨੇ ਵੀ ਇਹ ਅਪੀਲ ਕੀਤੀ ਹੈ ਵੀ ਇਹਨਾਂ ਦੇ ਕੋਲ ਅਗਰ ਕੋਈ ਉਪਰਾਂ ਬੰਦਾ ਇਹ ਦੇਖਦੇ ਨੇ ਤੇ ਉਸ ਰਕਰਦਨ ਦੀ ਜਿਹੜੀ ਇਤਲਾ ਜੜੀ ਆ ਥਾਣੇ ਦੇ ਵਿੱਚ ਜਰੂਰ ਜਲਦੀ ਤੋਂ ਜਲਦੀ ਦਿੱਤੀ ਜਾਵੇ ਹਾਂਜੀ ਦੇਖੋ ਜੀ ਤੁਹਾਨੂੰ ਪਤਾ ਹੈ ਵੀ ਦਿਨਾਨਗਰ ਪਹਿਲਾਂ ਵੀ ਇੱਕ ਵਾਰੀ ਅਤਵਾਦੀ ਹਮਲਾ ਹੋ ਚੁੱਕਾ ਹੈ ਪਠਾਨਕੋਟ ਸਾਡੇ 에어ਕੋਰਟ ਸਟੇਸ਼ਨ ਤੇ ਅਤਵਾਦੀ ਹਮਲਾ ਹੋਇਆ ਸੀਗਾ ਹੋਰ ਵੀ ਇਹੋ ਜੀ ਬਾਰਡਰ ਇਨਫਿਲਟ੍ਰੇਸ਼ਨ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਗਾਇ ਬਗਾਏ ਔਰ ਉਸੇ ਨੂੰ ਮਦੇ ਨਜ਼ਰ ਰੱਖਦੇ ਆ ਹੋਇਆ ਅਸੀਂ ਇਹ ਜਿਹੜੇ ਸਾਡੇ ਕੰਟੀਨਿਊ ਆਪਰੇਸ਼ਨ ਚੱਲਦੇ ਰਹਿੰਦੇ ਨੇ ਅੱਜ ਮਾਨਯੋਗ ਐਸਐਸਬੀ ਸਾਹਿਬ ਨੇ ਸਾਨੂੰ ਇਹ ਟ ਔਰ ਇਹਦੇ ਵਿੱਚ ਅਸੀਂ ਜਿਹੜੇ ਸਾਰੇ ਬਾਰਡਰ ਦੇ ਸਾਡੇ ਥਾਣੇ ਨੇ ਉਹਦੇ ਵਿੱਚ ਜਿਹੜੇ ਪੋਸੀਬਲ ਹਾਈਡ ਆਊਟਸ ਨੇ ਉਹ ਸਾਰੀਆਂ ਅਸੀਂ ਚੈੱਕ ਕਰਦੇ ਨਹੀਂ ਜੀ ਵੱਖ-ਵੱਖ ਟੀਮਾਂ ਦੀ ਇਸ ਵੇਲੇ ਸਾਡੇ ਕੋਲ ਕੋਈ 150 ਮੁਲਾਜ਼ਮਾਂ ਦੇ ਨਾਲ ਅਸੀਂ ਅਲੱਗ-ਅਲੱਗ ਸਕੇਟਰਡ ਹੋਏ ਹਾਂ ਦਰੰਗਲੇ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਬਹਿਰਾਂਪੁਰ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਦਿਨਨਗਰ ਚ ਅਲੱਗ ਟੀਮਾਂ ਕੰਮ ਕਰਦੀਆਂ ਨੇ ਇਹਦੇ ਵਿੱਚ ਸਾਡੇ ਕੋਲ ਐਸਓਜੀ ਦੇ ਕਮਾਂਡੋਸ ਤੇ ਦੂਸਰੇ ਬਹਾਦਰਗੜ ਦੇ ਕਮਾਂਡੋਸ ਹੋ ਸਾਡੇ ਨਾਲ ਨੇ ਸਾਡੇ ਜ਼ਿਲ੍ਹੇ ਦੀ ਪੂਰੀ ਫੋਰਸ ਹੈ ਥਾਣਿਆਂ ਦੀ ਫੋਰਸ ਹੈ ਪੁਲਿਸ ਲਾਈਨ ਦੀ ਫੋਰਸ ਹੈ ਮੇਰੇ ਨਾਲ ਉਮਰ ਨਾਲ ਨੇ ਬਹੁਤ ਸਾਰੇ ਇੰਸਪੈਕਟਰ ਸਾਹਿਬਾਨ ਸਾਡੇ ਨਾਲ ਨੇ ਔਰ ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਪੂਰਾ ਇੱਕ ਵਾਰੀ ਇਸ ਏਰੀਆ ਨੂੰ ਬਿਲਕੁਲ ਚੰਗੀ ਤਰ੍ਹਾਂ thoroughly check ਕਰ ਲਈਏ ਵੀ ਕੋਈ ਵੀ ਗਲਤ ਅਨਸਰ ਸਾਡੇ ਏਰੀਆ ਦੇ ਵਿੱਚ ਨਾ ਮੈਂ ਤੁਹਾਡੇ ਰਾਈ ਵੀ ਅਪੀਲ ਕਰਨਾ ਚਾਹਨਾ ਤੇ ਉਦਾਂ ਵੀ ਅਸੀਂ ਲੋਕਾਂ ਨੂੰ ਕਹ ਦੱਸਦੇ ਆ ਵੀ ਸਾਡੇ ਏਰੀਆ ਦੇ ਵਿੱਚ ਜੇ ਕੋਈ ਤੁਹਾਨੂੰ ਕੋਈ ਵੀ ਬੰਦਾ ਇਹੋ ਜਿਹਾ ਸ਼ੱਕੀ ਕੋਈ ਵੀ ਉਪਰਾ ਬੰਦਾ ਜਿਹਦੇ ਕੋਲ ਕੋਈ ਇਹੋ ਜਿਹਾ ਸਮਾਨ ਹੋਏ ਜਿਹੜਾ ਸ਼ੱਕੀ ਜਾਪਦਾ ਹੋਏ ਉਹਦੀ ਜਿਹੜੀ ਸੂਚਨਾ ਜਰੂਰ ਜਿਹੜੇ ਥਾਣੇ 'ਚ ਦਿੱਤੀ ਜਾਏ ਜੇ ਬੀਐਸਐਫ ਕੋਲ ਹੈ ਤੇ ਬੀਐਸਐਫ ਨਾਲ ਨੂੰ ਵੀ ਦਿੱਤੀ ਜਾਏ ਸਾਡੇ ਇਸ ਆਪਰੇਸ਼ਨ ਦੇ ਵਿੱਚ ਦਰੰਗਲੇ ਥਾਣੇ ਦੇ ਨਾਲ-ਨਾਲ ਬੀਐਸਐਫ ਦੀਆਂ ਟੀਮਾਂ ਵੀ ਨਾਲ ਜਿਹੜੀਆਂ ਸਰਚ ਅਭਿਆਨ ਵਿੱਚ ਜੁੜੀਆਂ ਹੋਈਆਂ ਇੰਡੀਆ ਕ੍ਰਾਈਮ ਨਿਊਜ਼ ਜੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼